ਪਰੀ ਸੀ ਗਾਣਾ ਤੇ ਮੈਂ ਆਉਦੀ ਭੂਆ ਐ ਤੇ 7 ਵੇ ਨਾ ਉੱਠਿਆ ਸਵੇਰੇ ਤੇ ਸੜਕ ਵਾਲੀ ਗਿਆ ਐ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ਧੋਪਿਆ ਤਾਪਿਆ ਕਿਤੇ ਨਹੀਂ ਸੁਣਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਆ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖੇ ਰਸੀ ਆਪਣੀ ਕੋਲ 3 ਸਾਲ ਹੋ ਗਏ ਸੀ ਮੇਰ ਕੋ ਰਹਿੰਦੇ ਨੂੰ ਤੇ ਪੜਦਾ ਸੀ ਮੇਰ ਕੋ ਅੱਜ ਹੋ ਗਏ ਦੀ 9-10 ਦਿਨ ਹੋ ਗਏ ਉ게 ਇਹਨਾਂ ਪਰ ਹੋ ਗਏ ਬਿਲਕੁਲ ਉਸ ਨੂੰ ਹਾਂਜੀ ਹਾਂਜੀ ਕੀਤੀ ਜੀ ਉਹ ਕਹਿੰਦੇ ਕੋਈ ਨਹੀਂ ਅਸੀਂ ਘਟਾਵਾਂਗੇ ਡਿਟੇਲ ਤਾਂ ਅਸੀਂ ਇੱਕ ਦੋ ਵਾਰ ਗਏ ਆ ਕਹਿੰਦੇ ਕੋਈ ਨਹੀਂ ਹਾਲੇ ਕੋਈ ਖਬਰ ਨਹੀਂ ਆ ਲੋਕਲ ਇਹ ਹੀ ਕਹਿਣਾ ਚਾਹੁੰਦੇ ਆ ਸਾਨੂੰ ਕਿਤੇ ਵੀ ਸੂਚਨਾ ਮਿਲਦੀ ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਕੀ ਤੇ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ ਕੋਈ ਗੱਲਬਾਤ ਹੋਈ ਗੱਲਬਾਤ ਤਾਂ ਕੋਈ ਨਹੀਂ ਹੋਈ ਬਸ ਸਕੂਲ ਦੀ ਆ ਬਸ ਕੋਈ ਗੱਲਬਾਤ ਹੋਈ ਦੀ ਸਾਨੂੰ ਦੱਸਿਆ ਨਹੀਂ ਉਹਨੇ 13 ਸਾਲ ਸੀਗੀ ਇਹਨੂੰ ਮੇਰਾ ਨਾਮ ਹੈ ਸ਼ੇਰ ਕੁਮਾਰ ਮਲਾ ਸੰਗਲਪੁਰਾ ਜ਼ਿਲ੍ਹਾ ਗਰਦਾਸਪੁਰ ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਡੇ ਦਾ ਮੁੰਡਾ ਹੈ ਇਹ ਸਾਡੇ ਕੋਲ ਰਹਿੰਦਾ ਸੀ ਇਹ ਦੀ ਭੂਆ ਲਾਗੇ ਬੈਠੀ ਸੀ ਠੀਕ ਹੈ ਇਹ ਇੱਥੇ ਆ ਕੇ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਹੈ ਗਈ ਤੇ ਇਸ ਕਰਕੇ ਇਹ ਆਪਣੇ ਕੋਲ ਪੜਾਉਂਦੇ ਲਿਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅਸੀਂ ਸਕੂਲ ਤੋਂ ਆਇਆ ਤੇ ਕਿਤਾਬ ਬਸਤਾ ਵੀ ਕਿਤੇ ਕੋ ਆਇਆਗਾ ਪਤਾ ਨਹੀਂ ਕਿਸ ਨੂੰ ਦੇ ਆਇਆਗਾ ਕੀ ਕੀਤਾ ਨੂੰ ਆ ਗਿਆ ਹਿੰ ਪੁੱਛਿਆ ਪੀ ਤੂੰ ਬਸਤਾ ਕਿਤੇ ਕਹਦਾ ਮੇਰਾ ਕਿਹਦੇ ਘਰ ਆ ਤੇ ਮੈਂ ਉਹ ਵਾਂਡੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ ਅਸੀਂ ਕਿਹਾ ਚਲੋ ਠੀਕ ਐ ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਂ ਕੱਢ ਦੇਣਾ ਤੂੰ ਸਰਤਾ ਕਰਦਾ ਜੇ ਕਿ ਦਗਲ ਸਰਪੀ ਬਚਾਈ ਥੋੜਾ ਜਿਹਾ ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੂੜ ਪਾ ਵਾਪਸ ਨਹੀਂ ਆਇਆ ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਹਣਾ ਇਸ ਤੇਰਾਂ ਨਾ ਕਿਤੇ ਗਿਆ ਨਾ ਸਾਰੇ ਇਸ ਤੇਰਾਂ ਕੋ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਲੱਗਾ ਤੇ ਲੋਕ ਆ ਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮੌਜੂਮਾ ਨੂੰ ਦਿੱਤੀ ਜਾਏ ਇਹਦੀ 13 ਤੋਂ 14 ਸਾਲ ਦੇ ਵਿੱਚ ਸਾਡੇ ਕੋਲ ਰਹਿੰਦਾ ਪਈ 3 ਸਾਲ ਹੋ ਗਏ 4 ਸਾਲ ਤਿੰਨ ਚਾਰ ਸਾਲ ਹੋ ਗਏ ਇਹੋ ਹੀ ਮੰਗ ਕਰਨਾ ਕਿ ਇਹ ਜਿੱਦਾਂ ਵੀ ਹੁੰਦਾ इस बच्चे की सू सूचना दी जाए बहुत बहुत तानवाद होगा मेहरबानी होगी कॉन्टैक्ट नंबर है सतानवे अस्सी उन्ंजा ती भी सतानवे अस्सी उजा ती भी